ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
वाल्मीकि शक्ति वाल्मीकि शक्ति जो हमसे टकराएगा
ਅਮਰ ਹੈ। ਅਮਰ ਹੈ। ਚੂਰ ਚੂਰ ਹੋ ਜਾਏਗਾ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੀ ਮੈਮ, ਆਪਣਾ ਨਾਮ ਦੱਸ ਕੇ ਤੇ ਕਿੱਥੇ ਆਏ ਤੇ ਕੀ ਗੱਲਬਾਤ?
ਮੇਰਾ ਨਾਮ ਸੁਖਵਿੰਦਰ ਕੌਰ ਭੱਟੀ, ਭਗਵਾਨ ਵਾਲਮੀਕੀ ਵੀਰ ਸੈਨਾ ਜ਼ਿਲ੍ਹਾ ਪ੍ਰਧਾਨ। ਆਪਾਂ ਆਏ ਵੂਮਨ ਸੈੱਲ, ਇੱਥੇ ਆਪਾਂ ਇਹਦੇ ਪ੍ਰਵੇਸ਼ ਭਾਜੀ ਦੇ ਮਸਲੇ ਦੇ ਵਿੱਚ ਆਏ ਆ। ਉੱਥੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਹੋਈ ਸਾਡੀ ਅੰਦਰ। ਆਪਾਂ ਪੁੱਛਿਆ ਆ ਵੀ ਤੁਸੀਂ ਭੈਣ ਜੀ ਕਿਉਂ ਨਹੀਂ ਰਹਿਣਾ ਚਾਹੁੰਦੇ ਪ੍ਰਵੇਸ਼ ਦੇ ਨਾਲ? ਇਹਦੀ ਵਾਈਫ ਨੇ, ਇਹਦੀ ਸਾਲੀ ਨੇ ਮੇਰੇ ਤੇ ਗਲਤ ਇਲਜ਼ਾਮ ਲਾਏ ਆ ਕਿ ਤੁਸੀਂ ਪ੍ਰਵੇਸ਼ ਨਾਲ ਰਹਿੰਦੇ ਹੋਣੇ ਆ। ਇਹਨਾਂ ਦੇ ਉਹਦੇ ਪਰ- ਉਹਦੇ ਜੀਜੇ ਨੇ ਵੀ ਮੈਨੂੰ ਧੱਕਾ ਮਾਰਿਆ ਆ, ਧੱਕਾ ਮਾਰ ਕੇ ਮੈਨੂੰ ਪਰੇ ਕੀਤਾ ਵੀ ਤੁਸੀਂ ਸਾਈਡ ਤੇ ਹੋ।
ਪੁਲਿਸ ਦੇ ਸਾਹਮਣੇ ਹੋਈ ਹੈ ਸਾਰਾ?
ਸਾਰਾ ਕੋ ਪੁਲਿਸ ਲਾਗੇ ਖਲੋਤੀ, ਲੇਡੀਜ਼ ਪੁਲਿਸ ਖਲੋਤੀ, ਜੈਂਟਸ ਪੁਲਿਸ ਖਲੋਤੀ, ਸਾਰੇ ਖਲੋਤੇ ਆ। ਮੇਰੇ ਨਾਲ ਬੀਬੀਆਂ ਆਈਆਂ, ਮੇਰੇ ਨਾਲ ਜੈਂਟਸ ਆਏ, ਕਿਸੇ ਨੇ ਅਗਾੜੀ ਨਹੀਂ ਹੋਏ। ਇਹਨਾਂ ਦੇ ਬੰਦੇ ਨੇ ਧੱਕਾ ਮਾਰਿਆ ਮੈਨੂੰ, ਕਿਹੜੀ ਵਜ੍ਹਾ ਤੋਂ ਮਾਰਿਆ? ਮੈਂ ਪਰਚਾ ਕਰਵਾਉਣਾ ਇਹਦੇ ਤੇ।
ਕੀ ਸਮਝਦੇ ਕਿਉਂ ਉਹਨਾਂ ਨੇ ਕਿ ਪੁਲਿਸ ਦੇ ਸਾਹਮਣੇ ਇਸ ਤਰ੍ਹਾਂ ਦੀ ਹਰਕਤ? ਪੁਲਿਸ ਨੇ ਕੋਈ ਐਕਸ਼ਨ ਲਿੱਤਾ ਵਾ? ਪੁਲਿਸ ਨੇ ਕੋਈ ਐਕਸ਼ਨ ਲਿੱਤਾ ਅਜੇ ਤੱਕ?
ਗਲਤ ਸ਼ਬਦ ਵੀ ਬੋਲੇ ਆ।
ਪੁਲਿਸ ਨੇ ਕੋਈ ਐਕਸ਼ਨ ਲਿੱਤਾ ਅਜੇ ਤੱਕ?
ਪੁਲਿਸ ਕੋਈ ਐਕਸ਼ਨ ਨਹੀਂ ਜੋ ਲੈਣ ਡਈ। ਬੁੱਢੀ ਨੇ ਵੀ ਬੋਲੇ, ਬੰਦੇ ਨੇ ਵੀ ਬੋਲੇ ਆ, ਚੂੜੇ ਚਾੜੇ, ਮਜਬੀ ਮੁਜਬੀ ਸਭ ਕੁਝ ਬੋਲੇ।
ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਮੰਗ ਕਰਦੀ ਵੀ ਇਹਨਾਂ ਦੇ ਤਿੰਨਾਂ ਦੇ ਪਰਚਾ ਹੋਵੇ।
ਸਰ, ਆਪਣਾ ਨਾਮ ਦੱਸ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਕੀ ਮੈਟਰ ਹੈਗਾ ਸਾਰਾ?
ਮੈਟਰ ਅੱਜ ਜੀ, ਅੱਜ ਪ੍ਰਵੇਸ਼ ਕੁਮਾਰ ਸੀਗਾ ਜਿਹੜਾ ਇਹਨਾਂ ਦਾ ਨਾ ਆਪਸ ਚ ਮੀਆਂ ਬੀਬੀ ਦਾ ਡਿਸਪਿਊਟ ਸੀਗਾ। ਉਸ ਸੰਬੰਧ ਵਿੱਚ ਜਦ ਵੂਮਨ ਸੈੱਲ ਦੇ ਵਿੱਚ ਟਾਈਮ ਸੀਗਾ, ਸਾਡੀ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਤੋਂ ਸੁਖਵਿੰਦਰ ਕੌਰ ਭੱਟੀ ਜੀ ਆ, ਇਹ ਜਿਸ ਵੇਲੇ ਗਏ ਆ, ਜਦੋਂ ਗੱਲਬਾਤ ਹੋਈ ਆ ਤੇ ਜਿਹੜੀ ਆਪੋਜ਼ਿਟ ਪਾਰਟੀ, ਜਿਹੜੀ ਇਹਨਾਂ ਦੀ ਪ੍ਰਵੇਸ਼ ਕੁਮਾਰ ਦੀ ਪਤਨੀ ਆ ਜੋਤੀ ਬਾਲਾ, ਉਹਨਾਂ ਉਹਨਾਂ ਵੱਲੋਂ ਜਿਹੜਾ ਇੱਕ ਉਹਨਾਂ ਦਾ ਮਾਸੀ ਦਾ ਬੇਟਾ ਆਇਆ ਸੀਗਾ, ਉਹਨੇ ਸਾਡੇ ਜਿਹੜੀ ਜ਼ਿਲ੍ਹਾ ਪ੍ਰਧਾਨ ਆ ਉਹਨੇ ਦੇ ਨਾਲ ਜਿਹੜੀ ਧੱਕਾ ਮੁੱਕਾ ਕੀਤੀ ਆ ਔਰ ਇਹਨੂੰ ਜਾਤੀ ਸੂਚਕ ਸ਼ਬਦ ਕਹੇ ਆ ਔਰ ਉਸ ਤੋਂ ਬਾਅਦ ਜਿਹੜੀ ਆ ਗਾਲ ਗਲੋਚ ਵੀ ਕੀਤਾ ਵਾ, ਜੋ ਕਿ ਬਹੁਤ ਨਿੰਦਣੀ ਘਟਨਾ ਵਾ। ਔਰ ਅੱਜ ਜੋ ਵੀ ਕੁਝ ਹੋਇਆ ਵਾ, ਇਹ ਡੀਐਸਪੀ ਜਿਹੜੇ ਆ ਵੂਮਨ ਸੈੱਲ ਉਹਨਾਂ ਦੇ ਸਾਹਮਣੇ ਹੋਇਆ ਵਾ, ਪੁਲਿਸ ਦੀ ਮੌਜੂਦਗੀ ਦੇ ਵਿੱਚ ਹੋਇਆ ਵਾ। ਬਾਵਜੂਦ ਇਸ ਦੇ ਵੀ ਜਿਹੜਾ ਵਾ ਪੁਲਿਸ ਜਿਹੜੀ ਆ ਕਾਰਵਾਈ ਕਰਨ ਤੋਂ ਇਨਕਾਰ ਕਰਦੀ ਪਈ ਆ। ਅੱਜ ਅਸੀਂ ਇੱਕ ਕੰਪਲੇਂਟ ਇੱਥੇ ਦੇਣ ਜਾ ਰਹੇ ਆ, ਦੂਜੀ ਅਸੀਂ ਸੀਪੀ ਸਾਹਿਬ ਨੂੰ ਦੇਣ ਲੱਗੇ ਆ। ਜੇਕਰ ਸੱਤ ਦਿਨਾਂ ਦੇ ਅੰਦਰ ਅੰਦਰ ਇਹਨਾਂ ਤੇ ਐਸਸੀ ਐਸਟੀ ਐਕਟ ਦਾ ਜਿਹੜਾ ਪਰਚਾ ਦਰਜ ਨਾ ਕੀਤਾ ਗਿਆ ਤੇ ਇੱਕ ਵੱਡਾ ਸੰਘਰਸ਼ ਜਿਹੜਾ ਉਹ ਉਲੀਕਣਾ ਪਵੇਗਾ, ਕਿਉਂਕਿ ਬਾਰ-ਬਾਰ ਵੇਖਣ ਆ ਰਿਹਾ ਵਾ ਕਿ ਵੀ ਜਦੋਂ ਵੀ ਅਸੀਂ ਕਿਸੇ ਮਸਲੇ ਵਿੱਚ ਜਾਂਦੇ ਆ, ਮੋਹਤਬਾਰੀ ਕਰਦੇ ਆ, ਪਰ ਜਿਹੜੀ ਦੂਜੀ ਆਪੋਜ਼ਿਟ ਪਾਰਟੀ ਆ, ਜਦੋਂ ਜਨਰਲ ਕਾਸਟ ਦੀ ਆ, ਉਹ ਜਿਹੜੀ ਇਹ ਚੀਜ਼ ਬਰਦਾਸ਼ਤ ਨਹੀਂ ਕਰ ਪਾਉਂਦੀ। ਉਹਨਾਂ ਨੇ ਇਹਨਾਂ ਨੂੰ ਆਹ ਗੱਲ ਕਹੀ ਹੈ ਕਿ ਵੀ ਤੁਸੀਂ ਸਾਡੇ ਘਰਾਂ 'ਚ ਕੰਮ ਕਰਨ ਵਾਲੀਆਂ, ਅੱਜ ਤੁਸੀਂ ਸਾਡੇ ਰਾਜੀਨਾਮੇ ਕਰਾਵਾਂਗੀਆਂ। ਇਹਨਾਂ ਦੀ ਜਿਹੜੀ ਐਸੀ ਮਾਨਸਿਕਤਾ ਵਾ ਜਿਹੜੀ ਆਪਣਾ ਘਰ ਨਹੀਂ ਵਸਾ ਪਾਈ ਔਰ ਇੱਕ ਮੋਹਤਬਾਰ ਲੇਡੀ ਆ ਜਿਹੜੀ ਉਹਨੂੰ ਇੰਨੇ ਮਾੜੇ ਸ਼ਬਦ ਬੋਲੇ ਆ, ਜਿਹੜਾ ਸਮਾਜ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ। ਔਰ ਆਉਣ ਵਾਲੇ ਸਮੇਂ 'ਚ ਜੇਕਰ ਪ੍ਰਸ਼ਾਸਨ ਨੇ ਇਸ ਔਰ ਜਿਹੜਾ ਨਾ ਧਿਆਨ ਕੀਤਾ ਔਰ ਨਾ ਪਰਚਾ ਦਰਜ ਕੀਤਾ ਤੇ ਜਿਹੜਾ ਵੱਡਾ ਸੰਘਰਸ਼ ਲਿਖਿਆ ਜਾਵੇਗਾ, ਜਿਹਦੀ ਜ਼ਿੰਮੇਵਾਰ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ।
ਲੱਕੀ ਜੀ, ਕਿੰਨਾ ਵੱਲੋਂ ਬੋਲੇ ਗਏ ਉਹ?
ਦੀ ਉਹਨੂੰ ਜਿਹੜਾ ਧੱਕਾ ਮੁੱਕੀ ਕੀਤੇ ਆ, ਇੱਕ ਲੇਡੀਜ਼ ਨੂੰ ਇੱਕ ਜੈਂਟਸ ਨੇ ਜਿਹੜਾ ਧੱਕਾ ਮੁੱਕੀ ਕੀਤੀ ਆ, ਉਹ ਉਹਨਾਂ ਨੇ ਪੁਲਿਸ ਨੇ ਮੌਕੇ ਤੇ ਜਿਹੜਾ ਭਜਾ ਦਿੱਤਾ ਵਾ। ਅਸੀਂ ਉਹਦਾ ਵੀ ਵਿੱਚ ਸਾਰਾ ਪੁਲਿਸ ਦਾ ਵੀ ਪਾਰਟੀ ਰੋਲ ਆ ਵਿੱਚ, ਕਿਤੇ ਨਾ ਕਿਤੇ ਪੁਲਿਸ ਜਿਹੜੀ ਆ ਦੂਜੀ ਪਾਰਟੀ ਨੂੰ ਸਪੋਰਟ ਕਰਦੀ ਪਈ ਆ ਜੀ।
ਲੱਕੀ ਜੀ, ਕਾਰਨ ਕੀ ਸਵੇ ਵੂਮਨ ਸੈੱਲ ਵਿੱਚ ਵੂਮਨ ਸੈੱਲ ਦੇ ਵਿੱਚ ਆ ਕੇ ਮਹਿਲਾ ਦੀ ਨਹੀਂ ਸੁਰੱਖਿਅਤ ਤੇ ਹੋਰ ਕਿੱਦਾਂ ਵੇਖਦੇ ਹੋ?
ਬਿਲਕੁਲ ਜੀ, ਮੈਂ ਉਹੀ ਤਾਂ ਸੋਚ ਰਿਹਾ ਵਾਂ, ਕਿਉਂਕਿ ਇਹ ਜਿਹੜੇ ਜਾਤੀ ਜਾਤ ਦੇ ਹੰਕਾਰੇ ਲੋਕ ਹੁੰਦੇ, ਇਹਨਾਂ ਨੂੰ ਬਰਦਾਸ਼ਤ ਨਹੀਂ ਹੈ ਕਿ ਇੱਕ ਜਿਹੜੀ ਐਸੀ ਕਾਸਟ ਦੀ ਲੇਡੀ ਆ ਉਹ ਮੋਹਤਬਾਰੀ ਕਰਦੀ ਪਈ ਆ। ਇਸ ਕਰਕੇ ਜਿਹੜੇ ਆ ਇਹ ਇਹਨਾਂ ਦੇ ਜਿਹੜਾ ਹੰਕਾਰ ਸੀਗਾ ਉਹਦਾ ਚੜ ਕੇ ਬੋਲਿਆ ਅੱਜ, ਔਰ ਜਿਹੜੇ ਇਹਨੂੰ ਸ਼ਬਦ ਕਹੇ ਗਏ ਆ, ਇੱਕ ਨਿੰਦਨਯੋਗ ਗੱਲ ਆ ਬਹੁਤ ਜਿਹੜੀ ਸਮਾਜ ਦੇ ਵਿੱਚ ਇਸ ਚੀਜ਼ ਦਾ ਜਿਹੜਾ ਸਹੀ ਮੈਸੇਜ ਨਹੀਂ ਜਾ ਰਿਹਾ, ਔਰ ਇਸ ਕਰਕੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਇਮੀਡੀਏਟਲੀ ਇਹਨਾਂ ਦਾ ਜਿਹੜਾ ਪਰਚਾ ਦਰਜ ਕੀਤਾ ਜਾਵੇ।
ਹੁਣ ਪ੍ਰਸ਼ਾਸਨ ਨੂੰ ਮਿਲ ਕੇ ਤੁਸੀਂ ਗੱਲਬਾਤ ਕੀਤੀ ਹੈ?
ਡੀਐਸਪੀ ਸਾਹਿਬ ਨਾਲ ਮੇਰੀ ਗੱਲ ਹੋਈ ਆ, ਡੀਐਸਪੀ ਸਾਹਿਬ ਮੰਨੇ ਆ ਕਿ ਮੇਰੇ ਸਾਹਮਣੇ ਗੱਲਬਾਤ ਹੋਈ ਆ, ਪਰ ਉਹ ਕਾਰਵਾਈ ਕਰਨ ਤੋਂ ਇਨਕਾਰ ਕਰਦੇ ਪਏ ਆ। ਕਹਿੰਦੇ ਜੀ ਸਾਡਾ ਵਕੂਆ ਨਹੀਂ ਬਣਦਾ, ਜੇ ਉੱਥੇ ਜਾਈਏ ਉਹ ਵਕੂਆ ਨਹੀਂ ਆ, ਜੇ ਆ ਜਾਈਏ ਇੱਥੇ ਨੇ ਵਕੂਆ ਤਾਂ ਫਿਰ ਵਕੂਆ ਫਿਰ ਅਸੀਂ ਅ, ਮੰਗਲ ਗ੍ਰਹਿ ਤੇ ਕਰੀਏ ਫਿਰ ਜਾ ਕੇ।
ਠੀਕ ਹੈ।
ਜੀ ਸਰ, ਕੀ ਮੈਟਰ ਜਿਹੜਾ ਅੱਜ ਕੋਈ ਰਾਜੀਨਾਮਾ ਆਇਆ ਸੀ, ਕੀ ਮੈਟਰ?
ਇਹ ਪ੍ਰਵੇਸ਼ ਕੁਮਾਰ ਨੇ ਆਪਣੀ ਘਰਵਾਲੀ ਦੇ ਜੋਤੀ ਬਾਲਾ ਦੇ ਖਿਲਾਫ ਇੱਕ ਕੰਪਲੇਂਟ ਦਿੱਤੀ ਸੀ ਕਿ ਉਹ ਮਤਲਬ ਦਸ ਸਾਲਾਂ ਤੋਂ ਸ਼ਾਦੀਸ਼ੁਦਾ ਹੈ ਤੇ ਇੱਕ ਸਾਲ ਹੀ ਆਪਣੇ ਘਰ ਰਹਿ ਕੇ ਤੇ ਚਾਰ ਸਾਲ ਆਪਣੇ ਸਹੁਰੇ ਪਰਿਵਾਰ ਦੇ ਘਰ ਰਿਹਾ, ਤੇ ਉੱਥੇ ਉਹਨੇ ਆਪਣੇ ਦੋ ਪਲਾਟ ਖਰੀਦੇ ਸੀ ਤੇ ਜਿਹੜੇ ਆਪਣੀ ਘਰਵਾਲੀ ਦੇ ਨਾਂ ਤੇ ਕਰਾ ਦਿੱਤੇ। ਤੇ ਉਹਨੇ ਕੰਪਲੇਂਟ ਇਹ ਕੀਤੀ ਕਿ ਮੈਂ ਚਾਰ ਸਾਲ ਤੋਂ ਬਾਅਦ ਵਿੱਚ ਮੈਂ ਆਪਣੇ ਘਰ ਆ ਗਿਆ ਤੇ ਮੇਰੀ ਘਰ ਵਾਲੀ ਨਹੀਂ ਆਈ, ਤੇ ਮੈਂ ਘਰ ਵਾਲੀ ਨੂੰ ਲੈਣ ਜਾਂਦਾ ਰਿਹਾ ਤੇ ਆਈ ਨਹੀਂ, ਤੇ ਹੁਣ ਮੈਂ ਉਹਨੂੰ ਵਸਾਉਣਾ ਚਾਹੁੰਦਾ ਤੇ ਮੇਰੀ ਘਰ ਵਾਲੀ ਮੇਰੇ ਨਾਲ ਰਹਿਣਾ ਨਹੀਂ ਚਾਹੁੰਦੀ। ਤੇ ਇਸ ਸੰਬੰਧ ਵਿੱਚ ਦੋਵੇਂ ਪਾਰਟੀਆਂ ਆਈਆਂ ਸੀ, ਤੇ ਇਹਦੇ ਵਿੱਚ ਜਿਹੜੀ ਜੋਤੀ ਬਾਲਾ ਸੀ ਉਹਦੀ ਭੈਣ ਜ਼ਿਆਦਾ ਬੋਲਦੀ ਸੀ, ਉਹਨੂੰ ਕਿਹਾ ਵੀ ਤੂੰ ਬਾਹਰ ਬੈਠ ਜਾ। ਤੇ ਇਸੇ ਤਰ੍ਹਾਂ ਪੁਲਿਸ ਦੇ ਕਰਨ ਯੋਗ ਜਿਹੜੀ ਕਾਰਵਾਈ ਸੀ ਉਹ ਇਹਨਾਂ ਨੇ ਕਿਹਾ ਸੀ, ਲੜਕੇ ਨੇ ਕਿਹਾ ਸੀ ਮੈਨੂੰ ਤੰਗ ਪਰੇਸ਼ਾਨ ਕਰਦੇ। ਤੇ ਜਿੱਥੋਂ ਤੱਕ ਗੱਲ ਇਹ ਵੀ ਲੜਕਾ ਕਹਿੰਦਾ ਸੀ ਵੀ ਇਹ ਮੈਂ ਵਸਾਉਣਾ ਚਾਹੁੰਦਾ ਵਾਂ ਤੇ ਲੜਕੀ ਕਹਿੰਦੀ ਵੀ ਮੈਂ ਰਹਿਣਾ ਨਹੀਂ ਚਾਹੁੰਦੀ। ਤੇ ਇਹ ਮੈਟਰ ਜਿਹੜਾ ਸਾਡੇ ਮਤਲਬ ਕਰਨ ਯੋਗ ਕਾਰਵਾਈ ਨਹੀਂ ਸੀ, ਇਹ 'ਚ ਕੋਈ ਤੰਗ ਪਰੇਸ਼ਾਨ ਜਾਂ ਕ੍ਰਿਮੀਨਲ ਨਹੀਂ ਬਣਦਾ ਸੀ। ਇਸ ਸੰਬੰਧੀ ਇਹਨਾਂ ਨੂੰ ਬਿਆਨ ਲਿਖਾਉਣ ਲਈ ਕਿਹਾ ਸੀ ਤੇ ਇਹ ਬਿਆਨ ਲਿਖਾਉਣ ਲਈ ਬਾਹਰ ਲੀਡਰ ਸਾਹਿਬ ਕੋਲ ਗਏ ਤੇ ਉਸ ਤੋਂ ਬਾਅਦ ਕੋਈ ਬਾਹਰ ਇਹਨਾਂ ਦੀ ਕੋਈ ਗੱਲਬਾਤ ਹੋਈ ਹੋਏਗੀ ਆਪਸ ਵਿੱਚ, ਉਹ ਮੇਰੇ ਧਿਆਨ 'ਚ ਨਹੀਂ ਆਇਆ ਵੀ ਕੀ ਕੁਛ ਹੋਇਆ।